ਪਵਿੱਤਰ ਸਰੋਵਰ, ਜੋ ਕਿ ਪੰਜ ਐਤਵਾਰ ਮਹਾਰਾਜ ਇਸ਼ਨਾਨ ਕਰਦੇ ਆ, ਬੱਚੇ ਸੁੱਕੇ ਕਮਜ਼ੋਰ ਜਿਸ ਤਰ੍ਹਾਂ ਹੋ ਜਾਂਦੇ ਆ, ਉਹ ਚੜ੍ਹਦੀ ਕਲਾ ਕਰ ਦਿੰਦਾ ਮਹਾਰਾਜ ਸੱਚੇ ਪਾਤਸ਼ਾਹ। ਬਾਕੀ ਗੁਰੂ ਅਮਰਦਾਸ ਜੀ ਦਾ ਉਸ ਵੇਲੇ ਦਾ ਕਰੀਰ ਸਾਹਿਬ ਮੌਜੂਦ ਹੈ। ਮਹਾਰਾਜ ਸੱਚੇ ਪਾਤਸ਼ਾਹ ਜਿੱਥੇ ਦਮ ਲੈਂਦੇ ਰਹੇ ਆ। ਸਭ ਤੋਂ ਵੱਡੀ ਗੱਲ ਇਹ ਆ, ਮਹਾਂਪੁਰਖਾਂ ਨੇ ਜੰਗਲਾਂ 'ਚ ਮੰਗਲ ਲਾਏ ਆ।
ਵਾਹਿਗੁਰੂ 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 ਵਾਹਿਗੁਰੂ।
Punjab Plus channel ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਇੱਕ ਐਸੇ ਪਵਿੱਤਰ ਸਥਾਨ ਦੇ ਉੱਪਰ ਜਿਹੜਾ ਲੰਬੇ ਸਮੇਂ ਤੋਂ ਲੋਕਾਂ ਦੀ ਆਸਥਾ ਦਾ ਕੇਂਦਰ ਬਣਿਆ ਹੋਇਆ ਹੈ। ਸਾਡੀ ਮੁਰਾਦ ਹੈ ਦਮਦਮਾ ਸਾਹਿਬ, ਜਿਹੜਾ ਕਿ ਤੀਜੀ ਪਾਤਸ਼ਾਹੀ ਦੇ ਨਾਲ ਜਿਹੜਾ ਹੈਗਾ ਅਟੈਚ ਹੈਗਾ, ਜਿਹਦੀ ਸੇਵਾ ਸੰਤ ਬਾਬਾ ਤਾਰਾ ਸਿੰਘ ਜੀ, ਸੰਤ ਬਾਬਾ ਘੋਲਾ ਸਿੰਘ ਜੀ ਔਰ ਮੁੱਖ ਜਥੇਦਾਰ ਜਿਹੜੇ ਹੈਗੇ ਬਾਬਾ ਗੁਰਨਾਮ ਸਿੰਘ ਜੀ ਸਰਹਾਲੀ ਵਾਲੇ ਔਰ ਜਥੇਦਾਰ ਭੀਮ ਸਿੰਘ ਜੀ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਬਾਬਾ ਜੀ ਦੇ ਚਰਨਾਂ 'ਚ ਲਾਤੀ ਔਰ ਹਮੇਸ਼ਾ ਸੇਵਾ ਦੇ ਪੁੰਜ ਬਣ ਕੇ ਸੇਵਾ ਕਰਦੇ ਨੇ। ਸਵਾਗਤ ਹੈ ਬਾਬਾ ਜੀ ਤੁਹਾਡਾ ਸਾਡੇ ਸਪੈਸ਼ਲ ਸ਼ੋਅ 'ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਬਾ ਜੀ, ਕੀ ਕਹਿਣਾ ਚਾਹੋਗੇ ਕਿ ਜੰਗਲਾਂ 'ਚ ਮੰਗਲ ਕਰਨ ਵਾਲੇ ਇਹ ਸਥਾਨ ਜਿੱਥੇ ਬਿਲਕੁਲ ਰੋਹੀ ਬੀਆਬਾਨ ਹੁੰਦੇ ਸੀ ਕਿਸੇ ਸਮੇਂ ਤੇ, ਔਰ ਅੱਜ ਵਾਹਿਗੁਰੂ ਦੀ ਕਿਰਪਾ ਦੇ ਨਾਲ ਇਹ ਸਥਾਨ ਜਿਹੜਾ ਹੈਗਾ ਉਹ ਇੱਕ ਆਸਥਾ ਦਾ ਕੇਂਦਰ ਬਣ ਚੁੱਕਿਆ ਲੋਕਾਂ ਦਾ। ਜਿਹੜਾ ਇਨਸਾਨ ਇੱਥੇ ਆ ਕੇ ਸੱਚੇ ਮਨੋਂ ਸੁੱਖਣਾ ਸੁੱਖਦਾ, ਉਹਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੀ ਸੁੱਖਣਾ ਪੂਰੀ ਕਰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਪਵਿੱਤਰ ਸਰੋਵਰ, ਜੋ ਕਿ ਪੰਜ ਐਤਵਾਰ ਮਹਾਰਾਜ ਇਸ਼ਨਾਨ ਕਰਦੇ ਆ, ਬੱਚੇ ਸੁੱਕੇ ਕਮਜ਼ੋਰ ਜਿਸ ਤਰ੍ਹਾਂ ਹੋ ਜਾਂਦੇ ਆ, ਉਹ ਚੜ੍ਹਦੀ ਕਲਾ ਕਰ ਦਿੰਦਾ ਮਹਾਰਾਜ ਸੱਚੇ ਪਾਤਸ਼ਾਹ। ਬਾਕੀ ਗੁਰੂ ਅਮਰਦਾਸ ਜੀ ਦਾ ਉਸ ਵੇਲੇ ਦਾ ਕਰੀਰ ਸਾਹਿਬ ਮੌਜੂਦ ਹੈ। ਮਹਾਰਾਜ ਸੱਚੇ ਪਾਤਸ਼ਾਹ ਜਿੱਥੇ ਦਮ ਲੈਂਦੇ ਰਹੇ ਆ। ਸਭ ਤੋਂ ਵੱਡੀ ਗੱਲ ਇਹ ਆ, ਮਹਾਂਪੁਰਖਾਂ ਨੇ ਜੰਗਲਾਂ 'ਚ ਮੰਗਲ ਲਾਏ ਆ। ਇਹ ਮਹਾਂਪੁਰਖ ਬਾਬੇ ਤਾਰਾ ਹੋਂ ਦੀ ਦੇਣ ਆ। ਬਾਬਾ ਘੋਲਾ ਸਿੰਘ ਜੀ, ਬਾਬਾ ਗੁਰਨਾਮ ਸਿੰਘ ਜੀ, ਉਹਨਾਂ ਦੇ ਅਸੀਂ ਬਚਪਨ ਤੋਂ ਹੀ ਮਹਾਂਪੁਰਖਾਂ ਦੇ ਅਰਦਾਸੇ ਸਿੰਘ, ਉਹਨਾਂ ਦੀ ਸੇਵਾ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਸੀਂ ਆਪਣੀ ਸਾਰੀ ਜ਼ਿੰਦਗੀ ਇੱਥੇ ਲਾਈ ਹੈਗੀ ਆ, ਛੋਟੇ ਹੁੰਦਿਆਂ ਤੋਂ ਬਾਬਾ ਜੀ ਦੇ ਚਰਨਾਂ 'ਚ ਆ ਗਏ ਸੀਗੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਸਥਾਨ ਵਾਲੇ ਜਿਹੜੇ ਮਹਾਂਪੁਰਖ ਨੇ ਉਹ ਆਪਦੇ ਨਾਲ ਨਹੀਂ ਜੋੜਦੇ, ਉਹ ਜੋੜਦੇ ਆ ਗੁਰਬਾਣੀ ਦੇ ਨਾਲ, ਉਹ ਜੋੜਦੇ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ, ਉਹ ਜੋੜਦੇ ਆ ਸਾਡੀ ਤੀਸਰੀ ਪਾਤਸ਼ਾਹੀ ਗੁਰੂ ਅੰਗਦ ਅਮਰਦਾਸ ਜੀ, ਗੁਰੂ ਅਮਰਦਾਸ ਜੀ ਦੇ ਨਾਲ।
ਗੁਰੂ ਅਮਰਦਾਸ,
ਕੀ ਕਹਿਣਾ ਚਾਹੋਗੇ ਕਿ ਇਹ ਸਥਾਨ ਐਸੇ ਸਥਾਨ ਆ ਜਿੱਥੇ ਆਪਦੀ ਸੇਵਾ ਨਹੀਂ ਕਰਾਈ ਜਾਂਦੀ ਬਲਕਿ ਗੁਰੂਆਂ ਦੀ, ਔਰ ਉਹਨਾਂ ਨੂੰ ਇਹ ਕਿਹਾ ਜਾਂਦਾ ਬਈ ਤੁਸੀਂ ਸੱਚੇ ਮਨੋਂ ਜਾ ਕੇ ਉੱਥੇ ਸੇਵਾ ਕਰੋ, ਸੱਚੇ ਮਨ ਜਾ ਕੇ ਕੋਈ ਵੀ ਮੰਗੋ ਦਾਤ ਉਹ ਮਿਲੂਗੀ।
ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ ਜੀ। ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਤ ਜੀਵੈ ਨਹੀਂ ਮਰਤਾ।
ਗੁਰੂ ਪਾਤਸ਼ਾਹ ਕਿਤੇ ਨਹੀਂ ਗਏ, ਹਾਜ਼ਰ ਨਾਜ਼ਰ ਨੇ। ਜਿਹੜਾ ਵੀ ਆਪਣੇ ਸੁੱਖਣਾ ਸੁੱਖ ਦਾ, ਸੁੱਖ ਦਾ ਮਗਰੋਂ ਆ ਤੇ ਪਹਿਲਾਂ ਮਹਾਰਾਜ ਪੂਰੀ ਕਰਦੇ ਸੱਚੇ ਪਾਤਸ਼ਾਹ। ਅਨੇਕਾਂ ਹੀ ਬੱਚਿਆਂ ਨੇ ਅਰਦਾਸੇ ਕਰਕੇ ਬਾਹਰ ਗਏ ਆ, ਸਾਰਿਆਂ ਦੀਆਂ ਹੀ ਅਰਦਾਸਾਂ ਪੂਰੀਆਂ ਹੋਈਆਂ। ਕਿਸੇ ਨੇ ਵੀ ਆਣ ਕੇ ਆਈ ਨਹੀਂ ਆਖਿਆ ਬਾਬਾ ਜੀ ਮੇਰਾ ਆ ਨਹੀਂ ਕੰਮ ਹੋਇਆ। ਸਾਰਿਆਂ ਦੇ ਪਰਮੇਸ਼ਰ ਨੇ ਕੰਮ ਕੀਤੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਪਵਿੱਤਰ ਸਥਾਨ ਦੇ ਗ੍ਰੰਥੀ ਸਾਹਿਬ ਜਿਹੜੇ ਕਿ ਇੱਥੇ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਨੇ। ਗ੍ਰੰਥੀ ਸਾਹਿਬ, ਸਵਾਗਤ ਹੈ ਤੁਹਾਡਾ ਔਰ ਅਸੀਂ ਚਾਹਾਂਗੇ ਕਿ ਸਾਨੂੰ ਸਾਰਾ ਗੁਰਦੁਆਰਾ ਸਾਹਿਬ ਦਾ ਜਿਹੜਾ ਹੈਗੇ ਆ ਦਰਸ਼ਨ ਸਾਡੀਆਂ ਸਾਰੀਆਂ ਸੰਗਤਾਂ ਨੂੰ ਜਿਹੜੇ ਦੇਸ਼ ਵਿਦੇਸ਼ ਬੈਠੀਆਂ ਕਰਾਏ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਹੋਏ ਮੀਡੀਆ ਗੁਰਮੁਖ ਪਿਆਰਿਆਂ ਦਾ ਬਹੁਤ ਬਹੁਤ ਧੰਨਵਾਦ। ਗੁਰਦੁਆਰਾ ਇਸ ਪਵਿੱਤਰ ਅਸਥਾਨ ਜਿੱਥੇ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ 12 ਸਾਲ ਬਹੁਤ ਹੀ ਸ਼ਰਧਾ ਤੇ ਪਿਆਰ ਭਾਵਨਾ ਦੇ ਨਾਲ ਖਡੂਰ ਸਾਹਿਬ ਤੋਂ ਗੋਇੰਦਵਾਲ ਸਾਹਿਬ ਬਿਆਸ ਦਰਿਆ ਤੇ ਆ ਕੇ ਗਾਗਰ ਜਲ ਦੀ ਭਰ ਕੇ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਗਾਗਰ ਜਲ ਦੀ ਭਰ ਕੇ ਲਿਆਇਆ ਕਰਦੇ ਸਨ। ਇਸ ਪਵਿੱਤਰ ਅਸਥਾਨ ਤੇ, ਜਿਸ ਪਵਿੱਤਰ ਅਸਥਾਨ ਦੇ ਤੁਸੀਂ ਦਰਸ਼ਨ ਕਰਨ ਜਾ ਰਹੇ ਹੋ, ਇਸ ਪਵਿੱਤਰ ਅਸਥਾਨ ਦੇ ਦਮ ਮਾਰ ਕੇ ਤੇ ਗੁਰੂ ਕੀਆਂ ਸੰਗਤਾਂ ਨੂੰ ਗੁਰੂ ਕੇ ਉਪਦੇਸ਼ ਦੇ ਨਾਲ ਜੋੜਦਿਆਂ ਹੋਇਆਂ, ਸਤ ਸੰਗਤ ਕਰਦਿਆਂ ਹੋਇਆਂ, ਗੁਰੂ ਕੇ ਸ਼ਬਦ ਦਾ ਉਪਦੇਸ਼ ਬਖਸ਼ਿਸ਼ ਕਰਦਿਆਂ ਹੋਇਆਂ ਇੱਥੇ ਦਮ ਮਾਰ ਕੇ ਤੇ ਅੱਗੇ ਖਡੂਰ ਸਾਹਿਬ ਜਾਇਆ ਕਰਦੇ ਸਨ। ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਬਹੁਤ ਹੀ ਸਤਿਗੁਰਾਂ ਦੀ ਰਹਿਮਤ, ਦਇਆ, ਕਿਰਪਾ ਦਾ ਸਦਕਾ ਸ਼ਾਂਤੀ ਦੇ ਪੁੰਜ, ਰਹਿਮਤਾਂ ਦੇ ਸੋਮੇ, ਸਤਿਗੁਰਾਂ ਦੀ ਬਖਸ਼ਿਸ਼ ਦਾ ਸਦਕਾ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਇਸ ਪਵਿੱਤਰ ਅਸਥਾਨ ਤੇ ਦੋ ਵਾਰ ਚਰਨ ਛੋਹ ਪਾਇਆ ਕਰਦੇ ਸੀ। ਇੱਕ ਵਾਰ ਜਦੋਂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਖਡੂਰ ਸਾਹਿਬ ਜੀ ਤੋਂ ਆਉਂਦੇ ਆ ਬਿਆਸ ਦਰਿਆ ਤੋਂ ਜਲ ਲੈਣ ਵਾਸਤੇ, ਤੇ ਇਸ ਪਵਿੱਤਰ ਅਸਥਾਨ ਤੋਂ ਹੋ ਕੇ ਅੱਗੇ ਜਾਇਆ ਕਰਦੇ ਸੀ। ਉਸ ਤੋਂ ਉਪਰੰਤ ਜਦੋਂ ਗਾਗਰ ਜਲ ਦੀ ਭਰ ਕੇ ਵਾਪਸ ਆਉਂਦੇ ਆ, ਫਿਰ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਇਸ ਪਵਿੱਤਰ ਅਸਥਾਨ ਤੇ ਬੈਠ ਕੇ ਗੁਰੂ ਕੀਆਂ ਸੰਗਤਾਂ ਨੂੰ ਗੁਰੂ ਕਾ ਉਪਦੇਸ਼ ਬਖਸ਼ਿਸ਼ ਕਰਦਿਆਂ ਹੋਇਆਂ, ਗੁਰੂ ਕੇ ਸ਼ਬਦ ਨਾਲ ਜੋੜਦਿਆਂ ਹੋਇਆਂ ਕੁਝ ਸਮਾਂ ਇੱਥੇ ਦਮ ਮਾਰ ਕੇ ਸਮਾਂ ਬਤੀਤ ਕਰਕੇ ਗੁਰੂ ਕੇ ਪਿਆਰ ਵਿੱਚ ਇੱਥੋਂ ਅੱਗੇ ਰਵਾਨਾ ਖਡੂਰ ਸਾਹਿਬ ਨੂੰ ਹੋਇਆ ਕਰਦੇ ਸਨ। ਇਹ ਪਵਿੱਤਰ ਅਸਥਾਨ ਜਿੱਥੇ ਸਤਿਗੁਰਾਂ ਦੇ ਦਸਾਂ ਪਾਤਸ਼ਾਹਾਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਪ੍ਰਕਾਸ਼ਮਾਨ ਹੋਏ ਹੈ ਤੇ ਦੋਵੇਂ ਵਕਤ ਸਤਿਗੁਰਾਂ ਦੀ ਰਹਿਮਤ ਦਾ ਸਦਕਾ ਪੰਜਾਂ ਬਾਣੀਆਂ ਦਾ ਨਿਤਨੇਮ ਹਰ ਐਤਵਾਰ ਦੀ ਤਰ੍ਹਾਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ, ਹਰ ਰੋਜ਼ ਦਸਮ ਗ੍ਰੰਥ ਦੀ ਬਾਣੀ ਦਾ ਇਤਿਹਾਸ ਵਿਚਾਰਕ ਗੁਰੂ ਕੇ ਸ਼ਬਦਾਂ ਸੰਗਤਾਂ ਨਾਲ ਸਾਂਝ ਪਾਈ ਜਾਂਦੀ ਹੈ। ਅੰਮ੍ਰਿਤ ਵੇਲੇ ਪੰਜਾਂ ਬਾਣੀਆਂ ਦੇ ਨਿਤਨੇਮ ਤੋਂ ਉਪਰੰਤ ਗੁਰੂ ਕੇ ਸ਼ਬਦ ਦੀ ਵਿਚਾਰ ਹੋਇਆ ਕਰਦੀ ਹੈ ਅੱਧਾ ਘੰਟਾ ਵਾਸਤੇ। ਸੋ ਗੁਰੂ ਕੇ ਸੰਗਤਾਂ ਬੜੇ ਪ੍ਰੇਮ ਤੇ ਸ਼ਰਧਾ ਦੇ ਨਾਲ ਇਸ ਪਵਿੱਤਰ ਅਸਥਾਨ ਤੇ ਸਤ ਸੰਗਤ ਕਰਕੇ ਲਾਹਾ ਲੈ ਕਰਕੇ ਉਸ ਮਾਲਕ ਦੇ ਗੁਣ ਗਾਇਨ ਕਰਕੇ ਸਤਿਗੁਰਾਂ ਦੇ ਪਵਿੱਤਰ ਚਰਨਾਂ ਦੀ ਅਸੀਸ ਲੈਂਦਿਆਂ ਹੋਇਆ ਸੰਗਤ ਜੀਓ ਗੁਰੂ ਦੀਆਂ ਬਖਸ਼ਿਸ਼ਾਂ ਲੈ ਕਰਕੇ ਆਪੋ ਆਪਣੇ ਪਵਿੱਤਰ ਗ੍ਰਹਿਾਂ ਨੂੰ, ਆਪੋ ਆਪਣੇ ਘਰਾਂ ਨੂੰ ਵਾਪਸ ਜਾਂਦੇ ਆ। ਜਿਸ ਪਵਿੱਤਰ ਅਸਥਾਨ ਦੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਪਵਿੱਤਰ ਅਸਥਾਨ ਹੈ ਇਸ ਦਮਦਮਾ ਗੁਰਦੁਆਰਾ ਸਾਹਿਬ ਜੀ ਉਹਦੇ ਸੁਖਾਸਨ ਸੀਸ ਮਹਿਲ, ਜਿਹਨੂੰ ਆਪਾਂ ਸੀਸ ਮਹਿਲ ਕਹਿੰਦੇ ਹਾਂ। ਸਮੀ ਸੀਸ ਮਹਿਲ ਦਾ ਪਵਿੱਤਰ ਅਸਥਾਨ ਜੋ ਸੰਗਤਾਂ ਨੇ ਬਹੁਤ ਹੀ ਸ਼ਰਧਾ ਭਾਵਨਾ ਤੇ ਪਿਆਰ ਦੇ ਨਾਲ ਇਸ ਪਵਿੱਤਰ ਸੀਸ ਮਹਿਲ ਦੇ ਜਿੱਥੇ ਸਤਿਗੁਰਾਂ ਦੇ ਹਰ ਰੋਜ਼ ਸ਼ਾਮਾਂ ਨੂੰ ਸੁਖਾਸਨ ਦੀ ਸੇਵਾ ਹੁੰਦੀ ਹੈ, ਸਵੇਰੇ ਅੰਮ੍ਰਿਤ ਵੇਲੇ ਇੱਥੋਂ ਸਤਿਗੁਰਾਂ ਦੇ ਪ੍ਰਕਾਸ਼ਮਾਨ ਹੋ ਕਰਕੇ ਸਾਧ ਸੰਗਤ ਜੀ ਸਤਿਗੁਰਾਂ ਦੇ ਪਵਿੱਤਰ ਸਰੂਪ ਇੱਥੋਂ ਲਿਜਾ ਕਰਕੇ ਗੁਰਦੁਆਰਾ ਸਾਹਿਬ ਵਿਖੇ ਸਤਿਗੁਰਾਂ ਦੇ ਪ੍ਰਕਾਸ਼ਮਾਨ ਹੋਇਆ ਕਰਦੇ ਆ। ਜਿਸ ਪਵਿੱਤਰ ਅਸਥਾਨ ਦੇ ਹੁਣ ਤੁਸੀਂ ਦਰਸ਼ਨ ਕਰਨ ਜਾ ਰਹੇ ਹੋ, ਇਹ ਆ ਉਹ ਕਰੀਰ, ਜਿਸ ਕਰੀਰ ਤੇ 12 ਸਾਲ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀਓ ਨੇ ਸਾਧ ਸੰਗਤ ਜੀਓ ਗੋਇੰਦਵਾਲ ਸਾਹਿਬ ਜੀਓ ਤੋਂ ਬਿਆਸ ਦਰਿਆ ਤੋਂ ਗਾਗਰ ਜਲ ਦੀ ਭਰ ਕੇ ਲਿਆ ਕਰਕੇ ਤੇ ਇਸ ਪਵਿੱਤਰ ਅਸਥਾਨ ਤੇ ਸਤਿਗੁਰੂ ਜੀ ਦਮ ਮਾਰਿਆ ਕਰਦੇ ਸੀ। ਇਹ ਪਵਿੱਤਰ ਉਹ ਕਰੀਰ ਦਾ ਬੂਟਾ ਜਿਸ ਦੇ ਤੁਸੀਂ ਦਰਸ਼ਨ ਕਰਨ ਜਾ ਰਹੇ ਹੋ, ਕਰ ਰਹੇ ਹੋ। ਸਤਿਗੁਰੂ ਜੀ ਰਹਿਮਤ ਕਰਨ ਇੱਥੇ ਇਸ ਪਵਿੱਤਰ ਆਸਥਾਨ ਤੇ ਜੋ ਵੀ ਕੋਈ ਆਸ ਮੁਰਾਦ ਨੂੰ ਲੈ ਕੇ ਆਉਂਦਾ ਹੈ, ਮਨੋਭਾਵਨਾ ਨੂੰ ਲੈ ਕੇ ਆਉਂਦਾ ਹੈ, ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਐਡੇ ਦਇਆਲੂ, ਐਡੇ ਦਇਆਵਾਨ, ਐਡੇ ਰਹਿਮਤਾਂ ਦੇ ਖਜ਼ਾਨੇ ਹੈ। ਜੋ ਵੀ ਗੁਰਮੁਖ ਪਿਆਰਾ ਸ਼ਰਧਾ ਭਾਵਨਾ ਦੇ ਨਾਲ ਇਸ ਪਵਿੱਤਰ ਅਸਥਾਨ ਤੇ ਆ ਕੇ ਦਰਸ਼ਨ ਕਰਦਾ ਹੈ, ਸੋ ਸਾਧ ਸੰਗਤ ਜੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਰੱਬ ਦੇ ਪਿਆਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ। ਇਸ ਪਵਿੱਤਰ ਕਰੀਰ ਦੇ ਬੂਟੇ ਦੀ 500 ਸਾਲ ਪੁਰਾਣਾ ਇਹ ਪਵਿੱਤਰ ਕਰੀਰ ਦਾ ਬੂਟਾ ਹੈ, ਜਿਸ ਨੂੰ ਤੁਸੀਂ ਦਰਸ਼ਨ ਕਰਕੇ ਅਸੀਸ ਲੈਣੀ ਕੀਤੀ ਹੈ। ਸਤਿਗੁਰਾਂ ਨੇ ਕਿਰਪਾ ਕਰਨੀ ਕੀਤੀ ਹੈ। ਜਿਸ ਸਰੋਵਰ ਤੇ ਪਹਿਲਾਂ ਇੱਕ ਛਪੜੀ ਹੋਇਆ ਕਰਦੀ ਸੀ ਤੇ ਸਤਿਗੁਰਾਂ ਦੀ ਬਖਸ਼ਿਸ਼ ਹੋਈ, ਇਸ ਛਪੜੀ ਨੂੰ ਪ੍ਰਮਾਤਮਾ ਨੇ, ਪਰਮੇਸ਼ਰ ਨੇ ਭਾਗ ਲਾਏ। ਦੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਬਹੁਤ ਹੀ ਵਧੀਆ ਬਗੀਚੇ ਸੰਤ ਮਹਾਂਪੁਰਸ਼ ਬਾਬਾ ਤਾਰਾ ਸਿੰਘ ਜੀ, ਉਹਨਾਂ ਤੋਂ ਵਰਸਾਏ ਹੋਏ ਬਾਬਾ ਘੋਲਾ ਸਿੰਘ ਜੀ, ਜਿਨ੍ਹਾਂ ਨੇ ਇਸ ਬਗੀਚੀ ਦੀ ਸ਼ਾਨੋ ਸ਼ੌਕਤ ਨੂੰ ਵਧਾਉਣਾ ਕੀਤਾ। ਇਸ ਪਵਿੱਤਰ ਅਸਥਾਨ ਜੋ ਤੁਸੀਂ ਨਿਸ਼ਾਨ ਸਾਹਿਬ ਦਾ ਦ੍ਰਿਸ਼ ਦੇਖ ਰਹੇ ਹੋ, ਇਸ ਨਿਸ਼ਾਨ ਸਾਹਿਬ ਜੀ ਦੇ ਦ੍ਰਿਸ਼ ਦੇ ਸੰਬੰਧ ਵਿੱਚ ਵੀ ਮਹਾਂਪੁਰਸ਼ ਬਾਬਾ ਤਾਰਾ ਸਿੰਘ ਜੀ, ਉਹਨਾਂ ਤੋਂ ਵਰਸਾਏ ਹੋਏ ਬਾਬਾ ਘੋਲਾ ਸਿੰਘ ਜੀ, ਉਹਨਾਂ ਤੋਂ ਵਰਸਾਏ ਹੋਏ ਬਾਬਾ ਭੀਮ ਸਿੰਘ, ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਇਸ ਪਵਿੱਤਰ ਅਸਥਾਨ ਤੇ ਸੇਵਾ ਕਰਾਉਣੀ ਕੀਤੀ ਹੈ। ਤੇ ਸਾਧ ਸੰਗਤ ਜੀ, ਬਾਬਾ ਭੀਮ ਸਿੰਘ ਜੀ ਵੱਲੋਂ ਇਸ ਪਵਿੱਤਰ ਅਸਥਾਨ ਦੀ ਸ਼ਾਨੋ ਸ਼ੌਕਤ ਨੂੰ ਵਧਾਉਣ ਵਾਸਤੇ ਇਹ ਸਾਰਾ ਦ੍ਰਿਸ਼, ਇਹ ਸਾਰਾ ਬਾਗ ਬਗੀਚਾ ਤੇ ਸਤਿਗੁਰਾਂ ਦੀ ਰਹਿਮਤ ਦਾ ਸਦਕਾ ਸਾਧ ਸੰਗਤ ਜੀਓ, ਸਮੇਂ ਦੀ ਹਰਿਆਵਲ ਵਾਸਤੇ, ਪ੍ਰਦੂਸ਼ਣ ਦੇ ਸੰਬੰਧ ਵਿੱਚ ਇਸ ਪਵਿੱਤਰ ਅਸਥਾਨ ਨੂੰ ਸਵਸਥ ਰੱਖਣ ਵਾਸਤੇ ਇਹ ਸਭ ਕੁਝ ਬਣਾਉਣਾ ਕੀਤਾ ਹੈ। ਸੋ ਇਹ ਆ ਸਤਿਗੁਰਾਂ ਦੀ ਕਿਰਪਾ, ਸਤਿਗੁਰਾਂ ਦੀ ਰਹਿਮਤ, ਦਇਆ ਕਿਰਪਾ ਦਾ ਸਦਕਾ ਇਸ ਪਵਿੱਤਰ ਪਵਿੱਤਰ ਅਸਥਾਨ ਹੈ ਡਿਉਢੀ ਸਾਹਿਬ, ਜਿਸ ਡਿਉਢੀ ਸਾਹਿਬ ਜੀ ਦੀ ਸੇਵਾ ਮਹਾਂਪੁਰਸ਼ਾਂ ਵੱਲੋਂ ਬੜੇ ਪਿਆਰ ਦੇ ਨਾਲ ਕਰਵਾਈ ਗਈ ਹੈ। ਅੱਗੇ ਤੁਸੀਂ ਦ੍ਰਿਸ਼ ਨੂੰ ਦੇਖ ਰਹੇ ਹੋ, ਜਿੱਥੇ ਗੁਰੂ ਕੇ ਲੰਗਰਾਂ ਵਾਸਤੇ, ਗੁਰੂ ਕੇ ਅਸਥਾਨਾਂ ਵਾਸਤੇ ਟੋਕਰੀ ਦੀ ਸੇਵਾ ਹਰ ਰੋਜ਼ ਚੱਲਦੀ ਹੈ। ਇਸ ਪਵਿੱਤਰ ਅਸਥਾਨ ਤੇ ਗੁਰੂ ਅਸਥਾਨਾਂ ਵਾਸਤੇ, ਇਮਾਰਤਾਂ ਵਾਸਤੇ ਟੋਕਰੀ ਦੀ ਸੇਵਾ ਚੱਲ ਰਹੀ ਹੈ। ਸੋ ਗੁਰੂ ਕੀਆਂ ਸੰਗਤਾਂ ਆਪਣੇ ਕੀਤੀ ਹੋਈ ਦਸਾਂ ਨੌਹਾਂ ਦੀ ਕਿਰਤ ਵਿੱਚੋਂ ਤਿਲ ਫੁੱਲ ਗੁਰੂ ਕੇ ਪਿਆਰ ਵਿੱਚ ਭੇਟਾ ਕਰਕੇ ਤੇ ਇਸ ਟੋਕਰੀ ਵਿੱਚ ਦਸਵੰਧ ਹਿੱਸਾ ਪਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਲੈ ਰਿਹਾ। ਇਹ ਗੁਰੂ ਕੀਆਂ ਸੰਗਤਾਂ ਇਸੇ ਤਰ੍ਹਾਂ ਹਰ ਰੋਜ਼ ਬੜੀ ਸ਼ਰਧਾ ਪਿਆਰ ਦੇ ਨਾਲ ਸੇਵਾ ਕਰਕੇ, ਸੇਵਾਵਾਂ ਨਿਭਾ ਕਰਕੇ ਤੇ ਗੁਰੂ ਦੀਆਂ ਖੁਸ਼ੀਆਂ ਲੈਂਦੇ ਆ। ਇਹ ਆ ਗੁਰੂ ਕਾ ਲੰਗਰ ਹਾਲ, ਜਿਸ ਲੰਗਰ ਹਾਲ ਵਾਸਤੇ ਲੰਗਰ ਦੌਲਤ ਵੰਡੀਐ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰਕੇ ਰਹਿਮਤ ਕਰਦੇ ਆ। ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਘਿਆਲੀਐ ਗੁਰੂ ਕਾ ਲੰਗਰ, ਜਿੱਥੇ 24 ਘੰਟੇ ਗੁਰੂ ਕੇ ਲੰਗਰ ਦੀ ਸੇਵਾਵਾਂ ਹੁੰਦੀਆਂ, ਚਾਹ ਦਾ ਲੰਗਰ ਚੱਲਦਾ ਰਹਿੰਦਾ ਹਰ ਪੁੰਨਿਆਂ ਤੇ। ਨੌਜਵਾਨ ਪੀੜ੍ਹੀ ਵੱਲੋਂ, ਨੌਜਵਾਨ ਬੱਚਿਆਂ ਵੱਲੋਂ ਬੜੀ ਬੜੀ ਸ਼ਰਧਾ ਦੇ ਨਾਲ ਤਰ੍ਹਾਂ ਤਰ੍ਹਾਂ ਦੇ ਪਕਵਾਨ ਤਿਆਰ ਕਰਕੇ, ਚਾਹ ਪਕੌੜਿਆਂ ਦੇ ਪਕਵਾਨ ਤਿਆਰ ਕਰਕੇ ਗੁਰੂ ਕੀਆਂ ਸੰਗਤਾਂ ਨੂੰ ਛਕਾਏ ਜਾਂਦੇ ਆ। ਸੋ ਸਾਧ ਸੰਗਤ ਜੀ, ਸਤਿਗੁਰੂ ਜੀ ਰਹਿਮਤ ਬਖਸ਼ਿਸ਼ ਕਰਨ। ਇਹ ਪਵਿੱਤਰ ਅਸਥਾਨ ਹੈ ਗੁਰੂ ਕਾ ਲੰਗਰ ਹਾਲ। ਇਸ ਪਾਸੇ ਲੰਗਰੀ ਸਾਹਿਬਾਨ ਆ ਰਹੇ ਆ, ਜਿਹੜੇ ਕਿ ਬੜੀ ਸ਼ਰਧਾ ਦੇ ਨਾਲ ਗੁਰੂ ਕੇ ਲੰਗਰ ਦੀ ਸੇਵਾਵਾਂ ਨੂੰ ਨਿਭਾ ਰਹੇ ਆ। ਬੜੀ ਸੁਚਮਤਾ ਦੇ ਨਾਲ, ਬੜੇ ਪਿਆਰ ਦੇ ਨਾਲ ਤੇ ਬੜੀ ਸ਼ਰਧਾ ਦੇ ਨਾਲ ਗੁਰੂ ਕੇ ਲੰਗਰ ਦੀ ਸੇਵਾ ਕਰ ਰਹੇ ਆ। ਇਹ ਆ ਦਮਦਮਾ ਸਾਹਿਬ ਜੀ ਦਾ ਗੇਟ। ਇਹ ਗੇਟ ਸਾਹਿਬ, ਸਰੋਵਰ ਸਾਹਿਬ, ਸਤਿਗੁਰਾਂ ਨੇ ਇੰਨੀ ਕਿਰਪਾ ਕਰਨੀ ਕੀਤੀ ਆ। ਇੱਥੇ ਇੱਕ ਢਾਬ ਹੁੰਦੀ ਸੀ ਤੇ ਢਾਬ ਦੇ ਵਿੱਚ ਇੱਕ ਛਪੜੀ ਹੋਇਆ ਕਰਦੀ ਸੀ।
ਉਹ ਛਪੜੀ ਦੇ ਵਿੱਚ ਆ ਕਰਕੇ ਗੁਰੂ ਕੀਆਂ ਸੰਗਤਾਂ ਹਰ ਐਤਵਾਰ ਹਰ ਮੱਸਿਆ ਪੁੰਨਿਆ ਤੇ ਇਸ਼ਨਾਨ ਪਾਣੀ ਕਰਦੀਆਂ ਸੀ ਤੇ ਮਹਾਂਪੁਰਸ਼ਾਂ ਵੱਲੋਂ ਇਸ ਪਵਿੱਤਰ ਛਪੜੀ ਨੂੰ ਇੱਕ ਸਰੋਵਰ ਦਾ ਰੰਗ ਦੇਣਾ ਕੀਤਾ। ਜਿਸ ਸਰੋਵਰ ਨੂੰ ਤੁਸੀਂ ਤੱਕ ਰਹੇ ਹੋ, ਵੇਖ ਰਹੇ ਹੋ, ਦਰਸ਼ਨ ਕਰ ਰਹੇ ਹੋ, ਇਹ ਪਵਿੱਤਰ ਅਸਥਾਨ ਹੈ ਸਰੋਵਰ ਸਾਹਿਬ। ਸਰੋਵਰ ਸਾਹਿਬ ਵਿੱਚ ਜੋ ਫੁਲਵਾੜੀ, ਜੋ ਬਾਗ ਬਗੀਚਾ ਤੁਸੀਂ ਤੱਕ ਰਹੇ ਹੋ, ਮਹਾਂਪੁਰਸ਼ਾਂ ਵੱਲੋਂ ਤੇ ਗੁਰੂ ਕੀਆਂ ਸੰਗਤਾਂ ਵੱਲੋਂ ਇਸ ਦੀ ਹਰਿਆਵਲ ਨੂੰ ਮੁੱਖ ਰੱਖਦਿਆਂ ਹੋਇਆਂ ਇਸ ਪਵਿੱਤਰ ਅਸਥਾਨ ਦੀਆਂ ਸੇਵਾਵਾਂ ਲੈ ਕਰਕੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਲੈ ਕਰਕੇ ਗੁਰੂ ਕੀਆਂ ਸੰਗਤਾਂ ਵਡਭਾਗੀ ਬਣਿਆ ਸਰੋਵਰ ਸਾਹਿਬ, ਜਿਸ ਸਰੋਵਰ ਵਿੱਚ ਮੁਰਾਦ ਨੂੰ ਲੈ ਕੇ, ਮਨੋਭਾਵਨਾ ਨੂੰ ਲੈ ਕੇ ਇੱਥੋਂ ਤੱਕ ਕਿ ਜਿਹੜੇ ਬੱਚੇ ਸੁੱਕੇ ਹੁੰਦੇ ਆ ਜਨਮ ਤੋਂ, ਉਹਨਾਂ ਨੂੰ ਹਰ ਐਤਵਾਰ ਇਸ਼ਨਾਨ, 5 ਐਤਵਾਰ ਇਸ਼ਨਾਨ ਕਰਵਾਇਆ ਜਾਏ ਤੇ ਬੱਚੇ ਸੁੱਕੇ ਜਿਹੜੇ ਆ ਉਹ ਸਤਿਗੁਰਾਂ ਦੀ ਰਹਿਮਤ ਦਾ ਸਦਕਾ ਐਨ ਤੰਦਰੁਸਤ ਹੋ ਜਾਂਦੇ ਆ। ਇਸ ਪਵਿੱਤਰ ਅਸਥਾਨ ਦੀ ਇਹ ਮਹਾਨਤਾ ਬਹੁਤ ਹੀ ਦੂਰ ਦੂਰ ਤੱਕ, ਦੇਸ਼ਾਂ ਵਿਦੇਸ਼ਾਂ ਤੱਕ ਫੈਲੀ ਹੋਈ ਹੈ। ਇਸ ਪਵਿੱਤਰ ਅਸਥਾਨ ਦੀ ਸਾਂਭ ਸੰਭਾਲ ਵਾਸਤੇ ਮਹਾਂਪੁਰਸ਼ਾਂ ਵੱਲੋਂ, ਗੁਰੂ ਕੀਆਂ ਸੰਗਤਾਂ ਵੱਲੋਂ ਸੇਵਾਵਾਂ ਕੀਤੀਆਂ ਜਾਂਦੀਆਂ। ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਇਹ ਇੱਥੋਂ ਦਾ ਗੁਰਦੁਆਰਾ ਦਮਦਮਾ ਸਾਹਿਬ, ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਚਰਨਾਂ ਦੀ ਚਰਨ ਛੋਹ ਪਵਿੱਤਰ ਅਸਥਾਨ ਗੁਰਦੁਆਰਾ ਦਮਦਮਾ ਸਾਹਿਬ, ਸਤਿਗੁਰਾਂ ਦੀ ਚਰਨਾਂ ਦੀ ਧੂੜ ਪੈ ਕਰਕੇ ਖੁਸ਼ੀਆਂ ਗੁਰੂ ਕੀਆਂ ਸੰਗਤਾਂ ਲੈ ਰਹੀਆਂ। ਇਹ ਹੈ ਜੋ ਮੈਂ ਪਹਿਲਾਂ ਦੱਸ ਚੁੱਕਿਆ ਕਿ ਮਹਾਂਪੁਰਸ਼ਾਂ ਵੱਲੋਂ ਸੰਤ ਬਾਬਾ ਘੋਲਾ ਸਿੰਘ ਜੀ, ਸੰਤ ਬਾਬਾ ਤੋਂ ਵਰਸ ਆਏ ਹੋਏ ਸੰਤ ਬਾਬਾ ਘੋਲਾ ਸਿੰਘ ਜੀ, ਉਹਨਾਂ ਤੋਂ ਵਰਸ ਆਏ ਹੋਏ ਮੌਕੇ ਤੇ ਇਸ ਵਕਤ ਮੌਜੂਦਾ ਜਥੇਦਾਰ ਬਾਬਾ ਭੀਮ ਸਿੰਘ ਜੀ ਜੋ ਇਹਨਾਂ ਸੇਵਾਵਾਂ ਨੂੰ ਨਿਭਾ ਰਹੇ ਆ ਤੇ ਇਸ ਪਵਿੱਤਰ ਸਰੋਵਰ ਦੇ ਜੋ ਬਾਗ ਬਗੀਚਾ, ਜੋ ਫੁਲਵਾੜੀ ਹੈ, ਇਸ ਨੂੰ ਹਰਿਆਂ ਭਰਿਆਂ ਰੱਖਣ ਵਾਸਤੇ ਬਹੁਤ ਹੀ ਸੁੰਦਰ ਵਧੀਆ ਤੋਂ ਵਧੀਆ ਬੂਟੇ ਲਵਾਉਣੇ ਕੀਤੇ ਆ।
ਸਾਰੇ ਗੇਟ ਦੇਖੇ ਆ, ਲੇਕਿਨ ਸਟੀਲ ਦਾ ਗੇਟ ਕਿਸ ਤਰੀਕੇ ਦੇ ਨਾਲ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਮ ਦੇ ਨਾਲ ਇਹ ਜਿਹੜਾ ਸੁਸ਼ੋਭਿਤ ਹੈਗਾ, ਉਹਦੇ ਬਾਰੇ ਸਾਨੂੰ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਥਾਨ ਜੋ ਸੱਚੇ ਪਾਤਸ਼ਾਹ ਦਾ, ਨਾਨਕ ਦੇਵ ਜੀ ਦਾ, ਸੱਚੇ ਪਾਤਸ਼ਾਹ ਜੀ ਦਾ
ਜੋ ਗੇਟ ਬਣਿਆ ਹੋਇਆ,
ਗੇਟ ਬਣਿਆ ਹੋਇਆ ਹੈ ਸੱਚੇ ਪਾਤਸ਼ਾਹ ਜੀ ਦੇ, ਬਹੁਤ ਸੋਹਣਾ ਬਣਿਆ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰੋ, ਦਇਆ ਕਰੋ ਮਹਾਰਾਜ ਸੱਚੇ ਪਾਤਸ਼ਾਹ।
ਬਾਬਾ ਜੀ, ਕਿਵੇਂ ਇਹ ਗੇਟ ਬਣਿਆ, ਕਿਵੇਂ ਮਤਲਬ ਕਿਵੇਂ ਕੌਣ ਪ੍ਰੇਰਿਤ ਹੋਇਆ ਇਸ ਚੀਜ਼ ਤੋਂ? ਕਿਉਂਕਿ ਗੇਟ ਲੋਕ ਬਣਾਉਂਦੇ ਹੈਗੇ ਆ, ਲੇਕਿਨ ਸਟੀਲ ਦਾ ਗੇਟ ਬਣਾਉਣ ਤੇ ਪ੍ਰੇਰਿਤ ਕਿਵੇਂ?
ਇਹ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਆ। ਆਪੇ ਸਾਜੇ, ਆਪੇ ਰੰਗੇ, ਆਪੇ ਨਦਰ ਕਰੇ। ਇਸ ਸੱਚੇ ਪਾਤਸ਼ਾਹ ਨੇ ਆਪ ਹੀ ਮਹਾਰਾਜ ਸੱਚੇ ਪਾਤਸ਼ਾਹ ਨੇ ਮਹਾਰਾਜ ਕਿਰਪਾ ਕੀਤੀ ਆ। ਬਹੁਤ ਹੀ ਜ਼ਿਆਦਾ ਸੋਹਣਾ ਬਣਿਆ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੇ ਹੋ ਕੋਈ। ਮਾਤੀ ਕਾ ਟੋਟਾ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੈ ਹਿਰਦੈ ਤਿਨਾ ਸਮਾਣੀ।
ਪੀਵਹੁ ਅੰਮ੍ਰਿਤ ਸਦਾ ਰਹੋ ਰੰਗ ਜਪਿਓ ਸਾਰੰਗ ਪਾਣੀ, ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰੋ, ਦਇਆ ਕਰੋ, ਕਿਰਪਾ ਕਰੋ। ਦੀਨ ਕੇ ਦਾਤੇ ਮੇਰਾ ਗੁਣ ਅਵਗੁਣ ਨਾ ਵਿਚਾਰਹੁ ਕੋਈ, ਮਾਟੀ ਕਾ ਕਾ ਧੋਪੈ ਧੋਪੈ ਸੁਆਮੀ ਮਾਨਸ ਕੀ ਗਤ ਇਹੀ। ਕਿਰਪਾ ਕਰੋ ਦੀਨ ਕੇ ਦਾਤਾ ਮੇਰੇ ਗੁਣ ਅਵਗੁਣ ਨਾ ਵਿਚਾਰਿਓ ਕੋਈ, ਮਾਟੀ ਕਾ ਕਾ ਧੋਪੈ ਸੁਆਮੀ ਮਾਨਸ ਕੀ ਗਤ ਇਹੀ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ, ਦਇਆ ਕਰੋ, ਚੜ੍ਹਦੀ ਕਲਾ ਬਖਸ਼ੋ, ਅੜੇ ਸੋ ਚੜੇ ਸਰਨ ਪਰੇ ਸੁਧਾਰੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਪਰਮੇਸ਼ਰ ਨੇ ਸੱਚੇ ਪਾਤਸ਼ਾਹ ਨੇ ਆਪ ਹੀ ਕਿਰਪਾ ਕੀਤੀ, ਸਾਨੂੰ ਆਪ ਨਹੀਂ ਪਤਾ ਵੀ ਕਿੱਥੋਂ ਲਿਆਂਦੇ, ਤੇ ਉਹਨੇ ਕਿਰਪਾ ਕੀਤੀ ਆ। ਮਹਾਰਾਜ ਸੱਚੇ ਪਾਤਸ਼ਾਹ ਨੇ ਸਾਰੇ ਜਿਹੜੇ ਜਿੰਨੇ ਹੈਗੇ ਆ ਨਾ, ਜਿੰਨੇ ਹੈਗੇ ਆਪ ਹੀ ਲਿਆਂਦੇ ਆ ਮਹਾਰਾਜ ਨੇ, ਤੇ ਕਿਰਪਾ ਉਹਨਾਂ ਨੇ ਕੀਤੀ ਵੀ ਕਿਹੜੇ ਕਿਹੜੇ ਆ, ਕਿਹੜੇ ਕਿਹੜੇ ਬਟੂਏ ਆ, ਕਿਤਨਾ ਕਿਤਨਾ ਸੱਚੇ ਪਾਤਸ਼ਾਹ ਦੇ ਉਧਰਲੇ ਬੰਨੇ ਇੱਕ ਜਾ ਕੇ ਤੁਹਾਨੂੰ ਵਿਖਾਉਣੇ ਮਹਾਰਾਜ ਸੱਚੇ ਪਾਤਸ਼ਾਹ।
ਆਪਾਂ ਦੇਖ ਸਕਦੇ ਹਾਂ ਪੂਰੇ ਲੱਤ-ਪੱਤ ਹੋਏ ਹੋਏ ਨੇ ਅੰਬ ਜਿਹੜੇ ਨੇ, ਔਰ ਇਹ ਪਿਆਰਾ ਪਿਆਰਾ ਜਿਹੜਾ ਇਹ ਬੂਟੇ ਹੈਗੇ ਆ ਜਿਹੜੇ ਇਹ ਇਸ ਸਥਾਨ ਦੇ ਉੱਪਰ, ਕਿਉਂਕਿ ਇਸ ਸਥਾਨ ਦੀ ਧਰਤੀ ਬੜੀ ਉਪਜਾਊ ਧਰਤੀ ਹੈ।
ਇਹ ਸਭ ਤੋਂ ਵਧੀਆ ਅੰਬ ਬਹੁਤ ਜ਼ਿਆਦਾ, ਫਿਰ ਅੰਤ ਹੀ ਕੋਈ ਨਹੀਂ। ਜਿਹੜੇ ਵੀ ਵੇਖੋ ਇੱਕ ਤੋਂ ਇੱਕ, ਇੱਕ ਤੋਂ ਇੱਕ ਧਿਆਏ ਨੇ ਬਹੁਤ ਜ਼ਿਆਦੇ। ਸੱਚੇ ਪਾਤਸ਼ਾਹ ਮਿਹਰ ਕਰਨ ਤੁਹਾਡੇ ਤੇ ਵੀ ਤੇ ਸਾਡੇ ਤੇ ਵੀ। ਸੱਚੇ ਪਾਤਸ਼ਾਹ ਮਿਹਰ ਕਰਨ, ਦਇਆ ਕਰਨ ਸੱਚੇ ਪਾਤਸ਼ਾਹ ਸਾਰੀਆਂ ਦੇ ਉੱਤੇ ਮਿਹਰ ਕਰੋ ਮਹਾਰਾਜ। ਇੱਧਰ ਘੇਰੇ ਘੇਰੇ ਮਹਾਰਾਜ ਸੱਚੇ ਪਾਤਸ਼ਾਹ, ਘੇਰੇ ਘੇਰੇ ਮਹਾਰਾਜ ਸੱਚੇ ਪਾਤਸ਼ਾਹ ਦਵਾਈ ਚੱਲ ਪਈ ਆ। ਕਿਸੇ ਗੱਲ ਦਾ ਘਾਟਾ ਨਹੀਂ।
ਬਾਬਾ ਜੀ, ਇੰਨਾ ਸਾਫ਼ ਪਾਣੀ ਆਪਾਂ ਆਮ ਤੌਰ ਤੇ ਜਾਂਦੇ ਹਾਂ ਸਰੋਵਰਾਂ ਦੇ ਵਿੱਚ ਦੇਖਦੇ ਹਾਂ, ਲੇਕਿਨ ਇੰਨਾ ਦੁੱਧ ਵਰਗਾ ਪਾਣੀ ਵੀ ਜਿਵੇਂ ਆਪਾਂ ਅੰਮ੍ਰਿਤ ਹੋਵੇ। ਕੀ ਕਹਿਣਾ ਚਾਹੋਗੇ ਕਿ ਇਹ ਜਿਹੜਾ ਸਰੋਵਰ ਹੈ ਇਹਦੇ ਵਿੱਚ ਜਿਹੜੇ ਇਸ਼ਨਾਨ ਕਰਨ ਆਉਂਦੇ ਨੇ ਉਹਨਾਂ ਬੱਚਿਆਂ ਦੇ ਲਈ, ਉਹ ਜਿਹੜੇ ਜਿਨ੍ਹਾਂ ਬੱਚਿਆਂ ਨੂੰ ਕੋਈ ਵੀ ਪ੍ਰੋਬਲਮ ਹੁੰਦੀ ਆ ਉਹ ਠੀਕ ਹੁੰਦੀ ਆ। ਔਰ ਆਪਾਂ ਦੇਖ ਸਕਦੇ ਹਾਂ ਕਿ ਸਰੋਵਰ ਦੇ ਵਿੱਚ ਜਿਹੜਾ ਪਾਣੀ ਆ ਉਹਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਹੈਗਾ ਸਫਾਈ ਉਹਦੀ ਕੀਤੀ ਜਾਂਦੀ ਆ, ਉਹਨੂੰ ਸਾਫ਼ ਰੱਖਿਆ ਜਾਂਦਾ।
ਹੁਣ ਪਾਤਸ਼ਾਹ ਬੇਨਤੀ ਇਹ ਵੀ ਇਹ ਜਿਹੜਾ ਪਾਣੀ ਹੈ 7 9 ਇਹ ਨਵੀਆਂ ਬਣਾਈਆਂ ਸਾਰੀਆਂ, ਇਹ ਸਾਰਾ ਨਵਾਂ ਬਣਿਆ। ਤੇ ਜਿਹੜਾ ਬੋਰ ਆ ਇਹ 500 ਫੁੱਟ ਆ, 500 ਫੁੱਟ ਬੋਰ ਤੇ 7 ਫੁੱਟ ਇਹ ਸਾਰਾ ਨਵਾਂ ਇਹ ਬਣਾਇਆ। ਵਿੱਚ ਆ ਜਿਹੜੀ ਵਿੱਚ ਕੀਤੀ ਇਹ ਕੰਧ ਵਿੱਚ ਕੀਤੀ ਆ, ਹਾਂਜੀ। ਤੇ ਘੇਰੇ ਘੇਰੇ ਜਿਹੜੀ ਆ ਸਾਰੇ ਬੇਦੂ, ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਵੀ ਦੁਕਾਨ ਬੰਦਾ ਜਿੰਨੀ ਜਾ ਸਕਦਾ ਦੁਬਾਰਾ ਜ਼ਿਆਦਾ ਡੂੰਘਾ ਹੋ ਜਾਂਦਾ।